ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਜਿਸ ਡਿਠੇ ਸਭ ਦੁਖ ਜਾਈ, ਤੇਗ ਬਹਾਦਰ ਸਿਮਰਿਆ ਕਰਨਉ ਨਿਧ ਆਵੈ ਧਾਈ। ਸਭ ਥਾਈ ਹੋਏ ਸਹਾਈ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਜਗ ਦੀ ਜੋਤ ਗੱਦੀ ਤੇ ਬਿਰਾਜਮਾਨ। ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਅਖੰਡ ਪਾਠ ਕਰਵਾਇਆ ਜਾਂਦਾ ਹੈ। ਸਾਡੀ ਯੂਨੀਅਨ ਤੇ ਅਪਾਰ ਕਿਰਪਾ ਵਾਹਿਗੁਰੂ ਜੀ ਦੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਨਾਂ ਦਾ ਆਸ਼ੀਰਵਾਦ ਸਾਡੀ ਯੂਨੀਅਨ ਦੇ ਉੱਪਰ ਹੈ। ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਸਾਡੇ ਵਿਚਕਾਰ ਕਾਰ ਸੇਵਾ ਜ਼ਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸੰਤ ਬਾਬਾ ਲਾਭ ਸਿੰਘ ਜੀ ਸਾਡੇ ਤੇ ਉਹਨਾਂ ਦੇ ਨਾਲ ਜੀ ਸਾਡੇ ਵਿਚਕਾਰ ਪਹੁੰਚੇ ਹੈ। ਮੈਂ ਉਹਨਾਂ ਦਾ ਸਾਰੀ ਸਮੂਹ
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਪੂਰੇ ਸਟਾਫ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਅੱਜ ਦੇ ਇਸ ਪਾਵਨ ਮੌਕੇ ਦੀ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਨਵਾਂ ਸਾਲ ਵੀਹ ਸੌ ਛੱਬੀ ਜਿਹੜਾ ਹੈ ਸ਼ੁਰੂ ਹੋਇਆ। ਸੋ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਾਰਾ ਸਾਡੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਅਤੇ ਸਾਰੀ ਤਰੱਕੀ ਬਖਸ਼ੇ। ਸੋ ਇਸੇ ਸੰਬੰਧ ਵਿੱਚ ਅੱਜ ਪਰਮਾਤਮਾ ਦਾ ਓਟ ਆਸਰਾ ਲੈਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਸੁਖਮਨੀ ਸਾਹਿਬ ਦਾ ਜੋ ਪਾਠ ਹੈ ਸੰਸਥਾ ਵਿੱਚ ਕਰਾਇਆ ਗਿਆ ਅਤੇ ਨਾਲ ਹੀ ਕੀਰਤਨ ਕਰਵਾਇਆ ਗਿਆ। ਸੋ ਸਮੂਹ ਸਟਾਫ ਨੇ ਰਲ ਮਿਲ ਕੇ ਇਹ ਸੇਵਾ ਕੀਤੀ ਹੈ ਅਤੇ ਇਸ ਸੰਬੰਧ ਵਿੱਚ ਸਾਡੇ ਕੋਲ ਚੇਅਰਮੈਨ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦੇ ਸਤਿਕਾਰਯੋਗ ਪਿਤਾ ਸੋਹਣ ਸਿੰਘ ਜੀ ਬੈਂਸ, ਇਸ ਤੋਂ ਇਲਾਵਾ ਸਾਡੇ ਸਤਿਕਾਰਯੋਗ ਮੇਰੇ ਬਹੁਤ ਪਰਮ ਮਿੱਤਰ ਗੁਰਜਿੰਦਰ ਸਿੰਘ ਜੀ ਸ਼ੋਕਰ, ਡਾਕਟਰ ਸੀਮ ਗੌਤਮ ਜੀ, ਇਸ ਤੋਂ ਇਲਾਵਾ ਹੋਰ ਬਹੁਤ ਸ਼ਖਸੀਅਤਾਂ, ਸਾਡੇ ਚੇਅਰਮੈਨ ਸਾਹਿਬ ਸਮਰਿੰਦਰ ਸਿੰਘ ਜੀ, ਠੇਕੇਦਾਰ ਰਜਿੰਦਰ ਸਿੰਘ ਜੀ ਜੋ ਕਿ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਦੇ ਪ੍ਰਧਾਨ ਵੀ ਹਨ, ਉਹ ਵੀ ਪਹੁੰਚੇ ਹੋਏ। ਸਾਰਿਆਂ ਦੇ ਇੱਥੇ ਆਉਣ 'ਤੇ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀਉ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ।
ਉਚਰੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਵਾਰ ਹੋਏ ਸਭ ਮਿਲਣਗੇ, ਵਜੇ ਸ਼ਰਨ ਜੋ ਹੋਏਗਾ। ਅਨੇਕ ਰੰਗ ਅਵਤਾਰ, ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਹਰਿ ਅਵਤਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਅਖੰਡ ਪਾਠ ਟਰੱਕ ਯੂਨੀਅਨ ਨੰਗਲ 'ਚ ਕਰਵਾਇਆ ਜਾਂਦਾ ਹੈ। ਇਸ ਸਾਲ ਵੀ ਇਹ ਭੋਗ ਅੱਜ ਪਾਏ ਗਏ ਹੈ। ਤੀਹ ਤਰੀਕ ਨੂੰ ਅਖੰਡ ਪਾਠ ਦਾ ਆਰੰਭ ਹੋਇਆ ਸੀਗਾ। ਨਾਲ ਹੀ ਟਰੱਕ ਯੂਨੀਅਨ ਦੀ ਚੜ੍ਹਦੀ ਕਲਾ, ਫੈਕਟਰੀਆਂ ਦੀ ਚੜ੍ਹਦੀ ਕਲਾ, ਤਾਂ ਕਿ ਸਾਡੀ ਯੂਨੀਅਨ ਦੇ ਉੱਪਰ ਬਾਬਾ ਜੀ ਦਾ ਆਸ਼ੀਰਵਾਦ ਰਹੇ, ਤਾਂ ਕਿ ਸਾਡੀ ਯੂਨੀਅਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਉਹਦੇ ਲਈ ਇਹ ਅਖੰਡ ਪਾਠ ਕਰਵਾਇਆ ਜਾਂਦਾ ਹੈ। ਤੇ ਅਸੀਂ ਬੜੇ ਭਾਗਾਂ ਵਾਲੇ ਆ ਕਿ ਇਸ ਵਾਰ ਕਾਰ ਸੇਵਾ ਸ਼੍ਰੀ ਅਨੰਦਗੜ੍ਹ ਸਾਹਿਬ ਤੋਂ ਬਾਬਾ ਸਤਨਾਮ ਸਿੰਘ ਜੀ ਸਾਡੇ ਸੱਦੇ ਤੇ।
ਛਾਣਦਾ ਇਸ ਜੱਗ ਦੀਆਂ ਗਲੀਆਂ, ਕਿਉਂ ਫੱਟੀਆਂ ਨੇ? ਪੁੱਤ ਬੇਗਾਨਾ ਲਾਲ ਹੈ ਤੇਰੇ ਮਰਦਾਂ।
ਦਾ ਜੋ ਪਵਿੱਤਰ ਦਿਹਾੜਾ ਹੈ, ਨੰਗਲ ਟਰੱਕ ਯੂਨੀਅਨ ਵੱਲੋਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਦਿਨ ਨੂੰ ਯਾਦ ਕੀਤਾ ਜਾਂਦਾ ਹੈ ਤੇ ਅੱਜ ਨਵਾਂ ਸਾਲ ਵੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨ, ਜਿਹੜੀ ਨੰਗਲ ਟਰੱਕ ਯੂਨੀਅਨ ਹੈ, ਇਹਦਾ ਜਿਹੜਾ ਸਾਰਾ ਪਰਿਵਾਰ ਹੈ, ਜਿਹੜੇ ਗੱਡੀਆਂ ਵਾਲੇ ਨੇ, ਚਾਹੇ ਉਹ ਫੈਕਟਰੀਆਂ ਨੇ, ਕਿਉਂਕਿ ਇਹਦਾ ਇੱਕ ਅੰਗ ਬਣ ਜਾਂਦਾ ਹੈ, ਕਿਉਂਕਿ ਫੈਕਟਰੀਆਂ ਹੋਣ ਦੇ ਕਾਰਨ ਹੀ ਟਰੱਕ ਯੂਨੀਅਨ ਦਾ ਜਿਹੜੀ ਆ ਉਹ ਚੱਲਣਾ ਸੰਭਵ ਹੈ। ਸੋ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਇਹ ਟਰੱਕ ਯੂਨੀਅਨ ਨੰਗਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਦਾ ਦਿਨ ਜਿਹੜਾ ਹੈ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਹਰ ਸਾਲ ਦੀ ਤਰ੍ਹਾਂ ਜੋ ਇਹਨਾਂ ਨੇ ਇੱਥੇ ਪ੍ਰਬੰਧ ਕੀਤੇ ਨੇ, ਮਹਾਰਾਜ ਇਹਨਾਂ ਨੂੰ ਖੁਸ਼ੀਆਂ ਬਖਸ਼ਣ। ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਇਸ ਯੂਨੀਅਨ ਦਾ ਬਹੁਤ ਵੱਡੇ ਪੁਰਾਣੇ ਸਨੇਹ ਨੇ, ਪਿਆਰ ਹੈ, ਜੋ ਬਾਬਾ ਸੇਵਾ ਸਿੰਘ ਤੋਂ ਲੈ ਕੇ ਲਗਾਤਾਰ ਇਹ ਯੂਨੀਅਨ ਜਿਹੜੀ ਹੈ ਇਹ ਕਾਰ ਸੇਵਾ ਨਾਲ ਸਹਿਯੋਗ ਕਰਦੀ ਆ ਰਹੀ ਹੈ। ਸਾਡੀ ਇਹੀ ਅਰਦਾਸ ਹੈ ਕਿ ਗੁਰੂ ਨਾਨਕ ਪਾਤਸ਼ਾਹ, ਗੁਰੂ ਦਸਵੇਂ ਪਾਤਸ਼ਾਹ ਦਾ ਪਵਿੱਤਰ ਸਥਾਨ ਗੁਰਦੁਆਰਾ ਭਬੌਰ ਸਾਹਿਬ ਹੈ, ਇੱਥੇ ਬਹੁਤ ਵੱਡੀਆਂ ਸੇਵਾਵਾਂ ਚੱਲ ਰਹੀਆਂ ਨੇ। ਜਿੱਦਾਂ ਪਹਿਲਾਂ ਵੀ ਨੰਗਲ ਯੂਨੀਅਨ ਦਾ ਸਹਿਯੋਗ ਰਿਹਾ, ਆਉਣ ਵਾਲੇ ਸਮੇਂ 'ਚ ਵੀ ਮਹਾਰਾਜ ਬਖਸ਼ਿਸ਼ ਕਰਕੇ ਇਸ ਤਰ੍ਹਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਯੂਨੀਅਨ ਦਾ ਜਿਹੜਾ ਤਾਲਮੇਲ ਮਹਾਰਾਜ ਬਣਿਆ ਰਹੇ, ਸੁੱਖ ਹੋਵੇ, ਨਾਮ ਚੇਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੰਸਪੈਕਟਰ ਸਾਹਿਬ ਸ਼੍ਰੀ ਸਿਮਰਜੀਤ ਸਿੰਘ,
ਬੋਲੇ ਸੋ ਨਿਹਾਲ।
ਡਾਕਟਰ ਅਸ਼ੋਕ ਮੋਚਾ ਜੀ,
ਬੋਲੇ ਸੋ ਨਿਹਾਲ।
ਸ਼੍ਰੀ ਬਰਿੰਦਰ,
ਸਤਿ ਸ਼੍ਰੀ ਅਕਾਲ।
ਸ਼੍ਰੀ ਤਰੁਣ ਡੋਗਰਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼੍ਰੀ ਰਾਜਕੁਮਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਦਾਰ ਲਖਵਿੰਦਰ ਸਿੰਘ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਰਾਜਕੁਮਾਰ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਲੋਟੈਕ ਤੋਂ ਆਏ ਅਫਸਰ ਸਾਹਿਬਾਨ, ਉਹਨਾਂ ਦਾ ਵੀ, ਫੈਕਟਰੀਆਂ ਦੀ ਚੜ੍ਹਦੀ ਕਲਾ, ਸਾਡੇ ਇਲਾਕੇ ਦੀ ਚੜ੍ਹਦੀ ਕਲਾ, ਤਾਂ ਕਿ ਸੁੱਖ ਸ਼ਾਂਤੀ ਅਮਨ ਕਾਨੂੰਨ ਦੇ ਦੇ ਨਾਲ ਅਸੀਂ ਵਧੀਆ ਕੰਮ ਕਰਦੇ ਰਹੀਏ, ਸਾਡੀ ਯੂਨੀਅਨ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੁੰਦੀ ਰਹੇ। ਇਹ ਹਰ ਕੱਲ੍ਹ ਹੀ ਮੈਂ ਬਾਹਰ ਬੈਠਾ ਸੀਗਾ, ਸਾਡੇ ਜਿਹੜੇ ਜਿੰਨੇ ਵੀ ਸੀਨੀਅਰ ਸਾਥੀ ਆ ਉਹ ਦੱਸ ਰਹੇ ਸੀਗੇ ਕਿ ਤਕਰੀਬਨ ਉਨੱਤੀ ਤੀਹ ਸਾਲ ਹੋ ਗਏ ਲਗਾਤਾਰ ਇਹ ਅਖੰਡ ਪਾਠ ਇੱਥੇ ਹੁੰਦੇ ਹੋਏ। ਸਾਡੀ ਯੂਨੀਅਨ ਤੇ ਐਡੀ ਅਪਾਰ ਕਿਰਪਾ ਹੈ ਗੁਰੂ ਸਾਹਿਬ ਦੀ ਕਿ ਹਰ ਸਾਲ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਹਾਂ। ਮੈਂ ਜਿੰਨੇ ਵੀ ਤੁਸੀਂ ਇੱਥੇ ਸਾਥੀ ਪਹੁੰਚੇ ਉਹਨਾਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ ਕਰਦਾ। ਤੇ ਸਾਡੇ ਵਿਚਕਾਰ ਸਾਡੇ ਡੀਐਸਪੀ ਹਰਕੀਰਤ ਸਿੰਘ ਜੀ ਵੀ ਇੱਥੇ ਪਹੁੰਚੇ ਹੈ ਮਹਾਰਾਜ ਦਾ ਆਸ਼ੀਰਵਾਦ ਲੈਣ, ਤੇ ਨਾਲ ਉਹਨਾਂ ਦੇ ਐਸਐਚਓ ਸਿਮਰਨਜੀਤ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੇਰੇ ਸਾਹਮਣੇ ਸਾਡੇ ਮੀਡੀਆ ਕਰਮਚਾਰੀ, ਇਹ ਹਰ ਵਾਰ ਬਾਬਾ ਜੀ ਦਾ ਆਸ਼ੀਰਵਾਦ ਲੈਣ ਸਾਡਾ ਜਿਹੜਾ ਲੰਗਰ ਹੈ, ਸੇਵਾ ਹੈ, ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕੁਝ ਸਾਡੇ ਆੜ੍ਹਤੀ ਸਮਾਜ ਤੋਂ ਲੋਕ ਆਏ ਹਨ ਮੰਡੀਆਂ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।